Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
Captain Amarinder Singh ji ਦਾ ਫਾਰਮ ਹਾਊਸ ਦੇਖਿਆ? ਚਾਰ ਏਕੜ 'ਚ ਹੈ, ਈਵਨ ਲੈਸ। ਤੇ ਸਾਡੇ ਵਾਲੇ ਬੇਲੀਆਂ ਦੇ ਜਿਹੜੇ ਬਣ ਰਹੇ ਬਾਕੀਆਂ ਦੇ ਦੇਖੇ ਜਾ ਕੇ, ਕਿਸੇ ਦਾ ਦਸ ਏਕੜ 'ਚ, ਕਿਸੇ ਦਾ ਨੌਂ ਏਕੜ 'ਚ, ਤੇ ਉਹਨਾਂ ਦੀ ਜਾ ਕੇ ਦੀਵਾਰ ਦੇਖ ਲਓ ਤੁਸੀਂ। ਸੈਂਟਰਲ ਜੇਲ੍ਹ ਜਿਹੜੀ ਆ ਮਾਡਰਨ ਫਰੀਦਕੋਟ ਵਾਲੀ, ਉਸ ਤੋਂ ਉੱਚੇ ਸੀਮਿੰਟ ਦੀਆਂ ਬਣਦੀਆਂ ਸਭ, ਸੀਮਿੰਟ ਦੀਆਂ। ਆਪਾਂ ਬੇਵਕੂਫ ਬਣ ਰਹੇ ਆ, ਰੋਜ਼ ਫੋਟੋ ਖਿਚਾ ਕੇ ਲਾ ਦਿੰਦੇ ਆ, ਹਲੋ ਜੀ ਆ ਗਏ ਜੀ, ਯੁੱਧ ਜੀਤ ਗਿਆ ਜੀ, ਯੁੱਧ ਜੀਤ ਗਿਆ। ਕਿਹੜਾ ਯੁੱਧ ਹੈ ਸਾਹਿਬ? ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ ਸਾਹਿਬ? This is my submission. ਇਸ ਕਰਕੇ ਮੇਰਾ ਚੈਲੰਜ ਹੈ ਸਾਹਿਬ, ਇਹਨਾਂ ਨੂੰ ਕਰਵਾਓ ਵੀ ਕਰੋ ਜੀ, ਇਹਨਾਂ ਦੇ ਸਾਰਿਆਂ ਦੀ ਜਾਂਚ ਕਰੋ ਕਿ ਇਹਦੇ ਕੋਲ ਕੀ ਸੀਗਾ ਜਿੱਦਣ ਰਾਜਨੀਤੀ 'ਚ ਆਏ ਹੈ। ਹੁਣ ਕਿਸੇ ਨੇ ਆਪਣੀ ਬੀਵੀ ਦੇ ਨਾਮ ਕਰਾ ਰੱਖਿਆ, ਕਿਸੇ ਨੇ ਜਵਾਕ ਦੇ ਨਾਮ ਕਰਾ ਰੱਖਿਆ ਹੋਣਾ, ਕੋਈ ਗੋਆ ਜਾ ਕੇ ਲੈ ਰਿਹਾ। ਕਮਾਲ ਹੋ ਗਈ ਯਾਰ। ਕੱਲ ਤਾਂ ਹੀ ਘਰੇ ਕੋਠਾ ਹੀ ਨਹੀਂ ਸੀਗਾ, ਹੁਣ ਕਿਤੇ ਕਿਤੇ ਜਾ ਕੇ, ਸੌਰੀ ਕਹਿਣ ਪਰ ਕਿਉਂਕਿ ਗੱਲ ਤੁਸੀਂ ਇਹ ਜੀ ਛੇੜ ਲਈ ਸਾਹਿਬ। ਕੈਪਟਨ ਅਮਰਿੰਦਰ ਸਿੰਘ ਜੀ ਦਾ ਫਾਰਮ ਹਾਊਸ ਦੇਖਿਆ? ਚਾਰ ਏਕੜ 'ਚ ਹੈ, ਈਵਨ ਲੈਸ। ਤੇ ਸਾਡੇ ਵਾਲੇ ਬੇਲੀਆਂ ਦੇ ਜਿਹੜੇ ਬਣ ਰਹੇ ਬਾਕੀਆਂ ਦੇ ਦੇਖੇ ਜਾ ਕੇ, ਕਿਸੇ ਦਾ ਦਸ ਏਕੜ 'ਚ, ਕਿਸੇ ਦਾ ਨੌਂ ਏਕੜ 'ਚ, ਤੇ ਉਹਨਾਂ ਦੀ ਜਾ ਕੇ ਦੀਵਾਰ ਦੇਖ ਲਓ ਤੁਸੀਂ। ਸੈਂਟਰਲ ਜੇਲ੍ਹ ਜਿਹੜੀ ਆ ਮਾਡਰਨ ਫਰੀਦਕੋਟ ਵਾਲੀ, ਉਸ ਤੋਂ ਉੱਚੇ ਸੀਮਿੰਟ ਦੀਆਂ ਬਣਦੀਆਂ ਸਭ, ਸੀਮਿੰਟ ਦੀਆਂ, ਪਿਓਰ ਕੰਕਰੀਟ ਦੀਆਂ, ਨਾਟ ਸੀਮਿੰਟ, ਪੂਰੀ ਕੰਕਰੀਟ ਦੀਆਂ। ਬਾਰਾਂ ਬਾਰਾਂ ਪਤਾ ਨਹੀਂ ਅੰਦਰ ਕੀ ਕਰਦੇ ਆਹ ਕਹਿੰਦੇ ਸੀਗੇ। ਇਹਦੇ ਨਾਲ ਰਿਲੇਟਡ ਹੈ ਸਾਹਿਬ, this is ਜਿਹੜਾ ਯੁੱਧ ਇੱਕ ਹੋਰ ਚਲਾ ਰੱਖਿਆ ਤੁਸੀਂ, ਯੁੱਧ ਨਸ਼ਿਆਂ ਦੇ ਵਿਰੁੱਧ, ਪਤਾ ਨਹੀਂ ਇਹ ਚਿੱਟੇ ਦੇ ਵਿਰੁੱਧ ਕਹਿ ਦੇਣਾ ਸੀ ਸ਼ਾਇਦ ਢਕਿਆ ਜਾਂਦਾ ਕੰਮ, ਪਰ ਗਲਤੀ ਨਾਲ ਚਾਲੂ ਹੋ ਗਿਆ ਕੰਮ ਨਸ਼ਿਆਂ ਦੇ ਯੁੱਧ, ਨਸ਼ੇ ਵਿਰੁੱਧ, ਚਿੱਟੇ ਦੇ ਖਿਲਾਫ ਯੁੱਧ ਹੈ। ਆਪਾਂ ਬੇਵਕੂਫ ਬਣ ਰਹੇ ਆ, ਰੋਜ਼ ਫੋਟੋ ਖਿਚਾ ਕੇ ਲਾ ਦਿੰਦੇ ਆ, ਹਲੋ ਜੀ ਆ ਗਏ ਜੀ, ਯੁੱਧ ਜੀਤ ਗਿਆ ਜੀ, ਯੁੱਧ ਜੀਤ ਗਿਆ। ਕਿਹੜਾ ਯੁੱਧ ਹੈ ਸਾਹਿਬ? ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ ਸਾਹਿਬ? This is my submission. ਇਸ ਕਰਕੇ ਮੇਰਾ ਚੈਲੰਜ ਹੈ ਸਾਹਿਬ, ਇਹਨਾਂ ਨੂੰ ਕਰਵਾਓ ਵੀ ਕਰੋ ਜੀ, ਇਹਨਾਂ ਦੇ ਸਾਰਿਆਂ ਦੀ ਜਾਂਚ ਕਰੋ ਕਿ ਇਹਦੇ ਕੋਲ ਕੀ ਸੀਗਾ ਜਿੱਦਣ ਰਾਜਨੀਤੀ 'ਚ ਆਏ ਹੈ। ਹੁਣ ਕਿਸੇ ਨੇ ਆਪਣੀ ਬੀਵੀ ਦੇ ਨਾਮ ਕਰਾ ਰੱਖਿਆ, ਕਿਸੇ ਨੇ ਜਵਾਕ ਦੇ ਨਾਮ ਕਰਾ ਰੱਖਿਆ ਹੋਣਾ, ਕੋਈ ਗੋਆ ਜਾ ਕੇ ਲੈ ਰਿਹਾ। ਕਮਾਲ ਹੋ ਗਈ ਯਾਰ। ਕੱਲ ਤਾਂ ਹੀ ਘਰੇ ਕੋਠਾ ਹੀ ਨਹੀਂ ਸੀਗਾ, ਹੁਣ ਕਿਤੇ ਕਿਤੇ ਜਾ ਕੇ, ਸੌਰੀ ਕਹਿਣ ਪਰ ਕਿਉਂਕਿ ਗੱਲ ਤੁਸੀਂ ਇਹ ਜੀ ਛੇੜ ਲਈ ਸਾਹਿਬ। ਕੈਪਟਨ ਅਮਰਿੰਦਰ ਸਿੰਘ ਜੀ ਦਾ ਫਾਰਮ ਹਾਊਸ ਦੇਖਿਆ? ਚਾਰ ਏਕੜ 'ਚ ਹੈ, ਈਵਨ ਲੈਸ। ਤੇ ਸਾਡੇ ਵਾਲੇ ਬੇਲੀਆਂ ਦੇ ਜਿਹੜੇ ਬਣ ਰਹੇ ਬਾਕੀਆਂ ਦੇ ਦੇਖੇ ਜਾ ਕੇ, ਕਿਸੇ ਦਾ ਦਸ ਏਕੜ 'ਚ, ਕਿਸੇ ਦਾ ਨੌਂ ਏਕੜ 'ਚ, ਤੇ ਉਹਨਾਂ ਦੀ ਜਾ ਕੇ ਦੀਵਾਰ ਦੇਖ ਲਓ ਤੁਸੀਂ। ਸੈਂਟਰਲ ਜੇਲ੍ਹ ਜਿਹੜੀ ਆ ਮਾਡਰਨ ਫਰੀਦਕੋਟ ਵਾਲੀ, ਉਸ ਤੋਂ ਉੱਚੇ ਸੀਮਿੰਟ ਦੀਆਂ ਬਣਦੀਆਂ ਸਭ, ਸੀਮਿੰਟ ਦੀਆਂ, ਪਿਓਰ ਕੰਕਰੀਟ ਦੀਆਂ, ਨਾਟ ਸੀਮਿੰਟ, ਪੂਰੀ ਕੰਕਰੀਟ ਦੀਆਂ। ਬਾਰਾਂ ਬਾਰਾਂ ਪਤਾ ਨਹੀਂ ਅੰਦਰ ਕੀ ਕਰਦੇ ਆਹ ਕਹਿੰਦੇ ਸੀਗੇ। ਇਹਦੇ ਨਾਲ ਰਿਲੇਟਡ ਹੈ ਸਾਹਿਬ, this is ਜਿਹੜਾ ਯੁੱਧ ਇੱਕ ਹੋਰ ਚਲਾ ਰੱਖਿਆ ਤੁਸੀਂ, ਯੁੱਧ ਨਸ਼ਿਆਂ ਦੇ ਵਿਰੁੱਧ, ਪਤਾ ਨਹੀਂ ਇਹ ਚਿੱਟੇ ਦੇ ਵਿਰੁੱਧ ਕਹਿ ਦੇਣਾ ਸੀ ਸ਼ਾਇਦ ਢਕਿਆ ਜਾਂਦਾ ਕੰਮ, ਪਰ ਗਲਤੀ ਨਾਲ ਚਾਲੂ ਹੋ ਗਿਆ ਕੰਮ ਨਸ਼ਿਆਂ ਦੇ ਯੁੱਧ, ਨਸ਼ੇ ਵਿਰੁੱਧ, ਚਿੱਟੇ ਦੇ ਖਿਲਾਫ ਯੁੱਧ ਹੈ।